ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਲਈ ਕੋਈ ਨਵੀਂ ਚੀਜ਼ ਲੈ ਕੇ ਆਇਆ, ਇੱਕ ਕਿਤਾਬ ਜਿਹਦਾ ਲੇਖਕ ਹੈਗਾ ਮਨੋਜ ਤ੍ਰਿਪਾਠੀ। ਮੇਰੇ ਅਕੋਰਡਿੰਗ ਇਹ ਬੁੱਕ ਸਾਰਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ, ਜਿਹਦਾ ਨਾਂ ਹੈਗਾ ਵਾ ਫੈਸਲਾ ਲੈਣ ਦੀ ਸ਼ਕਤੀ। ਇਹਦੇ 'ਚ ਬਹੁਤ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਬੰਦੇ ਨੂੰ ਬਹੁਤ ਚੀਜ਼ਾਂ ਸਿਖਾਉਂਦੀਆਂ ਨੇ, ਬੁਰੇ ਪਾਸੇ ਜਾਣ ਤੋਂ ਰੋਕਦੀਆਂ ਨੇ ਅਤੇ ਕੁਝ ਫੈਸਲੇ ਲੈਣ ਵਿੱਚ ਹੈਲਪ ਕਰਦੀਆਂ ਨੇ। ਮੇਰੇ ਅਕੋਰਡਿੰਗ ਇਹ ਬੁੱਕ ਸਾਰਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ। ਜਿਸ ਨੂੰ ਵੀ ਇਹ ਬੁੱਕ ਚਾਹੀਦੀ ਹੋਈ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ, ਨੰਬਰ ਦੇ ਦਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਪਾਰਸਲ ਹੋ ਜਾਣਗੀਆਂ ਘਰੇ। ਅਤੇ ਜ਼ਰੂਰ ਇਹ ਬੁੱਕ ਮੇਰੇ ਕਹਿਣ 'ਤੇ ਪੜ੍ਹਿਓ, ਫੈਸਲਾ ਲੈਣ ਦੀ ਸ਼ਕਤੀ। ਇਹਦੇ ਵਿੱਚ 14 ਅਧਿਆਏ ਨੇ, ਜੇ ਵੱਖਰੇ ਵੱਖਰੀਆਂ ਉਦਾਹਰਨਾਂ ਨਾਲ ਸਮਝਾਇਆ ਗਿਆ ਹੈ। ਬਹੁਤ ਵਧੀਆ, ਮੈਂ ਵੀ ਪੜ੍ਹੀ ਆ, ਤੁਹਾਨੂੰ ਵੀ ਜ਼ਰੂਰ ਪੜ੍ਹਨੀ ਚਾਹੀਦੀ ਆ, ਤੁਹਾਨੂੰ ਕਿ ਜ਼ਿੰਦਗੀ 'ਚ ਇੱਕ ਵਧੀਆ ਸੇਧ ਮਿਲ ਸਕੇ। ਧੰਨਵਾਦ।